ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਤੋਂ ਨਿਕਲ ਚੁੱਕੇ ਹਾਂ ਅਸੀਂ ਗੋਬਿੰਦ ਘਾਟ ਤੋਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਟਰੈਕ ਲਈ। ਸੋ ਦੇਖੋ, ਮੇਰੇ ਪਿੱਛੇ ਰਹਿ ਗਿਆ ਗੁਰਦੁਆਰਾ ਸ੍ਰੀ ਗੋਬਿੰਦ ਘਾਟ। ਤੋਂ ਹੁਣ ਚੱਲੇ ਅਸੀਂ ਟਰੈਕ ਤੇ। ਤੁਸੀਂ ਮੇਰੇ ਨਾਲ ਦੇਖ ਸਕਦੇ ਹੋ ਸਾਹਮਣੇ ਪਿੱਛੇ ਜਿਹੜਾ ਪੁਲ ਟੁੱਟ ਗਿਆ ਸੀ, ਉਹ ਹੁਣ ਉਸ ਉਸ ਦੀ ਉਸਾਰੀ ਕਰ ਦਿੱਤੀ ਗਈ ਆ। ਸਾਹਮਣੇ ਉੱਚੀਆਂ ਉੱਚੀਆਂ ਪਹਾੜੀਆਂ ਜਿਨ੍ਹਾਂ ਤੇ ਅਸੀਂ ਟਰੈਕ ਕਰਨੀ ਹੈ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਅੱਗੇ। ਗੋਬਿੰਦ ਘਾਟ ਤੋਂ ਥੱਲਿਓਂ ਆਉਂਦੇ ਹੋਏ ਉੱਪਰ ਤੁਹਾਨੂੰ ਆਉਣਾ ਪੈਂਦਾ ਹੈ ਜੀ ਤੁਲਨਾ ਪਿੰਡ ਤੱਕ, ਜਿੱਥੇ ਕਿ ਆਪਣੀ ਇੱਕ ਰਜਿਸਟ੍ਰੇਸ਼ਨ ਹੁੰਦੀ ਹੈ, ਜੋ ਕਿ ਆਧਾਰ ਕਾਰਡ ਤੇ ਰਜਿਸਟ੍ਰੇਸ਼ਨ ਹੋ ਜਾਂਦੀ ਹੈ। ਇੱਕ O T P ਆਉਂਦਾ ਹੈ, ਉਹ ਦੇਣਾ ਪੈਂਦਾ ਹੈ ਉਹਨਾਂ ਨੂੰ ਤੇ ਰਜਿਸਟ੍ਰੇਸ਼ਨ ਹੋ ਜਾਂਦੀ ਹੈ। ਤੋਂ ਵੱਧਦੇ ਆ ਜੀ ਹੁਣ ਅਗਲੇ ਸਫ਼ਰ ਵੱਲ ਨੂੰ।
ਇਹ ਤੇ ਇਹਨਾਂ ਦੇ ਕਾਬੂ ਆਇਆ, ਜੇ ਅੰਮ੍ਰਿਤਸਰ ਦੇ ਕਾਬੂ ਆਇਆ ਤਾਂ ਬੁਰੀ ਪਤਾ ਪਾ।
ਉਹ ਸਾਹਮਣੇ ਮੇਰੇ ਪਿੱਛੇ ਜਿਹੜਾ ਤੁਸੀਂ ਗਲੇਸ਼ੀਅਰ ਦੇਖ ਰਹੇ ਹੋ, ਇਹ ਉੱਪਰੋਂ ਬਰਫ਼ ਦਾ ਆ ਕੇ ਗਲੇਸ਼ੀਅਰ ਬਣਿਆ ਹੈ, ਜਿਸ ਦੇ ਵਿੱਚੋਂ ਖੁਰ ਖੁਰ ਕੇ ਬਰਫ਼ ਦਾ ਪਾਣੀ ਥੱਲੇ ਆ ਰਿਹਾ ਵਾ। ਤੇ ਹੁਣ ਅਸੀਂ ਅਗਲੇ ਟਰੈਕ ਤੇ ਚੱਲੇ ਆ। ਅੱਗੇ ਜਾ ਕੇ ਦੇਖਦੇ ਆ, ਜਿਹੜੇ ਸੰਗਤ ਆ ਰਹੀ ਹੈ ਜਿਹੜੀ, ਉਹ ਦੱਸਦੀ ਆ ਕਿ ਬਰਫ਼ ਬਹੁਤ ਜ਼ਿਆਦਾ ਉੱਪਰ ਪਈ ਹੋਈ ਆ। ਇੱਥੋਂ ਹੇਮਕੁੰਟ ਦਾ ਟਰੈਕ ਰਹਿ ਗਿਆ ਸਿਰਫ ਤੇਰਾਂ ਕਿਲੋਮੀਟਰ। ਹੁਣ ਵੱਧਦੇ ਹਾਂ ਅੱਗੇ ਵੱਲ ਨੂੰ ਅਸੀਂ। ਬਾਕੀ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਆਪਣਾ ਸੋਟੀ ਜ਼ਰੂਰ ਨਾਲ ਲੈ ਕੇ ਤੁਰਿਓ, ਕਿਉਂਕਿ ਪੱਥਰਾਂ ਦੇ ਵਿੱਚ ਕਈ ਵਾਰ ਤਿਲਕਣ ਹੁੰਦੀ ਆ, ਉਹਦੇ ਵਿੱਚ ਸੋਟੀ ਖੁੱਭ ਜਾਂਦੀ ਆ, ਜਾਂ ਉੱਪਰ ਬਰਫ਼ ਦੇ ਵਿੱਚ ਵੀ ਕੰਮ ਆਉਂਦੀ ਆ ਸੋਟੀ। ਟਰੈਕ ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈਗਾ, ਸਾਰੇ ਕਰ ਸਕਦੇ ਆ। ਵਾਹਿਗੁਰੂ ਕਿਰਪਾ ਕਰਨ ਸਾਰਿਆਂ ਤੇ। ਇੱਕ ਹੋਰ ਜਿਹੜੀ ਧਿਆਨ ਰੱਖਣ ਯੋਗ ਗੱਲ ਆ ਕਿ ਆ ਜੋ ਖੱਚਰਾਂ ਮੇਰੇ ਪਿੱਛੇ ਆ ਰਹੀਆਂ ਵਾ, ਇਹਨਾਂ ਦਾ ਥੋੜਾ ਜਿਹਾ ਧਿਆਨ ਰੱਖਿਆ ਕਰੋ ਚੜ੍ਹਾਈ ਚੜ੍ਹਨ ਸਮੇਂ, ਕਿਉਂਕਿ ਇਹ ਨਾਲ ਲੱਗ ਕੇ ਤੁਰਦੀਆਂ ਵਾ ਪਹਾੜ ਦੇ, ਇਹਨਾਂ ਦਾ ਇਹ ਨਹੀਂ ਪਤਾ ਕਿੱਧਰ ਨੂੰ ਹੋ ਜਾਣਾ ਵਾ। ਬਾਕੀ ਸਫ਼ਰ ਬਹੁਤ ਵਧੀਆ ਕੱਟ ਕੱਟਿਆ ਕੱਟੀ ਜਾ ਰਿਹਾ ਵਾ। ਆ ਵੀਰ ਮੇਰੇ ਨਾਲ ਆ ਅੰਮ੍ਰਿਤਸਰ ਤੋਂ, ਜਿਹੜਾ ਕਿ ਨਾਲ ਮੈਨੂੰ ਇਤਿਹਾਸ ਨਾਲ ਦੀ ਨਾਲ ਇਤਿਹਾਸ ਦੀ ਜਾਣਕਾਰੀ ਦੇਈ ਜਾਂਦਾ ਵਾ। ਬਹੁਤ ਸੋਹਣਾ ਸਫ਼ਰ ਕੱਟੀ ਜਾ ਰਿਹਾ ਵਾ।
ਇਹ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਸਾਹਮਣੇ ਬਿਲਕੁਲ ਗਲੇਸ਼ੀਅਰ ਦੇ ਵਿੱਚੋਂ ਪਾਣੀ ਆ ਰਿਹਾ। ਪਾਣੀ ਆ ਕੇ ਉਹ ਥੱਲੇ ਜਾ ਰਿਹਾ। ਉਹ ਜੋ ਸਾਹਮਣੇ ਪੁਲ ਦਿਖ ਰਿਹਾ ਹੈ, ਉਹ ਪਿੱਛੇ ਪੁਲ ਟੁੱਟ ਗਿਆ, ਨਵਾਂ ਪੁਲ ਦੁਬਾਰਾ ਬਣਾਇਆ ਗਿਆ ਹੈ।
ਮੈਂ ਸਾਈਡ ਨੂੰ ਹੋਵੇ
ਉਹ ਸਾਹਮਣੇ ਮੇਰੇ ਨਾਲ ਤੁਸੀਂ ਦੇਖ ਸਕਦੇ ਹੋ ਡੂਮਣੇ ਲੱਗੇ ਹੋਏ ਵੱਡੇ ਵੱਡੇ, ਇਹਨਾਂ ਵਿੱਚੋਂ ਪੰਜਾਬ ਦੇ ਵਿੱਚ ਸ਼ਹਿਦ ਚੋ ਕੇ ਵੇਚਿਆ ਜਾਂਦਾ ਹੈ। ਤੇ
ਕੀ ਚੀਜ਼ ਹੈ ਬਾਈ ਜੀ?
ਡੂਮਣੇ, ਮੱਖੀ, ਮਧੂ ਮੱਖੀ। ਇੱਧਰ ਇਹਨਾਂ ਨੂੰ ਬਬਰੇ ਕਹਿੰਦੇ, ਬਬਰੇ।
ਵੀਰੇ ਹਾਂ।
ਹਾਂ, ਇੱਧਰ ਕਹਿੰਦੇ ਆ ਇਹਨਾਂ ਨੂੰ, ਇੱਧਰ ਬਬਰੇ ਕਹਿ ਕੇ ਬੁਲਾਇਆ ਜਾਂਦਾ। ਜ਼ੂਮ ਕਰਕੇ ਦਿਖਾ ਰਾਂ ਤੁਹਾਨੂੰ ਥੋੜਾ ਜਿਹਾ। ਉਧਰ ਬਾਈ ਜੀ ਇੱਕ ਵੀਡੀਓ ਬਣਾ ਰਹੇ ਆ ਉਹਨਾਂ ਦੀ, ਬਬਰਿਆਂ ਦੀ। ਹੁਣ ਤੁਸੀਂ ਮੇਰੇ ਨਾਲ ਦੇਖ ਸਕਦੇ ਹੋ ਅਸਲੀ ਚੜ੍ਹਾਈ ਹੁਣ ਸ਼ੁਰੂ ਹੋਈ ਆ, ਜੋ ਕਿ ਬਰਫ਼ ਦੇ ਗਲੇਸ਼ੀਅਰ ਸ਼ੁਰੂ ਹੋ ਗਏ। ਆਹ ਦੇਖੋ, ਬਰਫ਼ ਦੀ ਚੜ੍ਹਾਈ ਹੁਣ ਸ਼ੁਰੂ ਹੋਈ ਆ, ਮਗਰ ਉੱਪਰੋਂ ਗਲੇਸ਼ੀਅਰ ਖੁਰ ਕੇ ਆਇਆ। ਹੁਣ ਜਿਹੜੀ ਚੜ੍ਹਾਈ ਆ ਖੜ੍ਹਵੀਂ ਚੜ੍ਹਾਈ ਆ। ਜਿਨ੍ਹਾਂ ਨੇ ਵੀ ਹੇਮਕੁੰਟ ਸਾਹਿਬ ਯਾਤਰਾ ਤੇ ਆਉਣਾ ਹੋਵੇ ਤਾਂ ਸੋਟੀ ਜ਼ਰੂਰ ਨਾਲ ਰੱਖਿਓ, ਤੇ ਜਿਸ ਨੇ ਕਿਸੇ ਖੱਚਰਾਂ ਤੇ ਆਉਣਾ ਹੋਵੇ ਉਹ ਵੀ ਆ ਸਕਦਾ ਹੈ। ਇਹ ਜੋ ਰਸਤਾ ਤੁਸੀਂ ਮੇਰੇ ਨਾਲ ਪਿੱਛੇ ਦੇਖ ਰਹੇ ਹੋ, ਉਹ ਪਿੱਛੇ ਗਲੇਸ਼ੀਅਰ ਆ ਰਿਹਾ ਉੱਪਰੋਂ ਬਰਫ਼ ਦਾ, ਤੇ ਸਾਹਮਣੇ ਮੇਰੇ ਬਣਿਆ ਹੋਇਆ ਹੈ ਹੈਲੀਪੈਡ, ਜਿੱਥੋਂ ਕਿ ਹੈਲੀਕਾਪਟਰ ਘਾਂਗਰੀਆ ਘਾਂਗਰੀਆ ਹੈਲੀਪੈਡ, ਜਿੱਥੋਂ ਕਿ ਹੈਲੀਕਾਪਟਰ ਉੱਪਰ ਤੱਕ ਜਾਂਦਾ ਹੈ। ਪਹਿਲਾਂ ਇਹਨਾਂ ਨੇ ਰਸਤਾ ਬਣਾਇਆ ਸੀਗਾ, ਪੰਜ ਕਿਲੋਮੀਟਰ ਥੱਲੇ ਲਾ ਦਿੰਦੇ ਸੀਗੇ, ਤੇ ਹੁਣ ਇਹਨਾਂ ਨੇ ਦੋ ਕੁ ਕਿਲੋਮੀਟਰ ਪਿੱਛੇ ਲਾਉਂਦੇ ਆ। ਇਹ ਦੇਖੋ, ਇੱਧਰ ਬਣਿਆ ਹੈਲੀਪੈਡ, ਤੇ ਉਹ ਸਾਹਮਣੇ ਜਿਹੜੇ ਸ਼ੈੱਡ ਬਣੇ ਹੋਏ ਆ, ਉੱਥੇ ਇਹਨਾਂ ਦੀ ਬੁਕਿੰਗ ਹੁੰਦੀ ਆ। ਮੇਰੇ ਨਾਲ ਦੇ ਚਲੇ ਗਏ ਬੰਦੇ ਅੱਗੇ ਥੋੜਾ ਜਿਹਾ। ਕਾਫੀ ਲੰਮੀਆਂ ਚੜ੍ਹਾਈਆਂ ਚੜ੍ਹਨ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਗੋਬਿੰਦ ਘਾਟ, ਉਹ ਸੌਰੀ ਗੋਬਿੰਦ ਧਾਮ।
ਕਾਫੀ ਲੰਮੀਆਂ ਚੜ੍ਹਾਈਆਂ ਚੜ੍ਹਨ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਗੋਬਿੰਦ ਧਾਮ। ਹੁਣ ਇੱਥੋਂ ਹੇਮਕੁੰਟ ਸਾਹਿਬ ਦੀ ਜਿਹੜੀ ਚੜ੍ਹਾਈ ਆ, ਉਹ ਛੇ ਕਿਲੋਮੀਟਰ ਰਹਿ ਜਾਂਦੀ ਆ। ਸੋ ਅਸੀਂ ਇੱਥੇ ਕਰਾਂਗੇ ਰੈਸਟ, ਸੋ ਸੁਬਾਹ ਜਲਦੀ ਚੜ੍ਹਾਈ ਚੜ੍ਹਾਂਗੇ ਹੇਮਕੁੰਟ ਸਾਹਿਬ ਦੀ, ਕਰਾਂਗੇ ਦਰਸ਼ਨ ਮੇਲੇ ਮਹਾਰਾਜ ਜੀ ਦੇ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇੱਥੋਂ ਤੱਕ ਲੈ ਕੇ ਆਂਦਾ। ਮੇਰੇ ਨਾਲ ਦੇਖ ਸਕਦੇ ਹੋ ਗੁਰਦੁਆਰਾ ਸ੍ਰੀ ਗੁਰੂ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ। ਇੱਧਰ ਆ ਜੀ ਦਰਬਾਰ ਸਾਹਿਬ, ਇੱਧਰ ਬਾਬਾ ਜੀ ਦੀਆਂ ਡਿਊਟੀਆਂ ਲੱਗੀਆਂ ਹੋਈਆਂ, ਸਾਹਮਣੇ ਲੰਗਰ ਹਾਲ ਆ। ਇਸ ਟਾਈਮ ਟਾਈਮ ਹੋਣ ਜਾ ਰਿਹਾ ਜੀ ਛੇ ਵਜੇ ਦਾ ਤੇ ਮੈਂ ਗੋਬਿੰਦ ਧਾਮ ਵਿਖੇ ਹੀ ਹਾਂ, ਕਿਉਂਕਿ ਕੱਲ੍ਹ ਨੂੰ ਟਰੈਕ ਕਰਾਂਗੇ ਸ੍ਰੀ ਗੁਰੂ ਹੇਮ ਹੇਮਕੁੰਟ ਸਾਹਿਬ ਦਾ ਟਰੈਕ ਕਰਾਂਗੇ। ਤੇ ਨਾਲ ਮੇਰੇ ਕੋਲ ਸਾਥੀ ਆਏ ਆ ਜੋ ਕਿ ਫੁੱਲਾਂ ਦੀ ਘਾਟੀ ਬਾਰੇ ਪੁੱਛਣ ਆਏ ਸੀ। ਫੁੱਲਾਂ ਦੀ ਘਾਟੀ ਇੱਕ ਜੂਨ ਨੂੰ ਖੁੱਲ੍ਹਣੀ ਆ। ਇਸ ਟਾਈਮ ਸਮਾਂ ਹੋਇਆ ਜੀ ਛੇ ਵਜੇ ਦਾ ਤੇ ਅਸੀਂ ਹਾਂ ਜੀ ਗੋਬਿੰਦ ਧਾਮ।
ਚੱਲ ਲੈ ਜਾਂਗੇ।
ਇੱਥੇ ਗੋਬਿੰਦ ਧਾਮ ਅਸੀਂ ਪਹੁੰਚ ਗਏ ਸੀ ਇੱਕ ਵਜੇ। ਸੋ ਇੱਕ ਵਜੇ ਤੋਂ ਬਾਅਦ ਇੱਥੇ ਦੋ ਵਜੇ ਜੋ ਸ੍ਰੀ ਹੇਮਕੁੰਟ ਸਾਹਿਬ ਦਾ ਟਰੈਕ ਹੈ ਉਹ ਬੰਦ ਕਰ ਦਿੰਦੇ ਹਨ, ਕਿਉਂਕਿ ਉੱਥੋਂ ਨਿਕਲਣਾ ਥੋੜ੍ਹਾ ਔਖਾ ਹੋ ਜਾਂਦਾ ਫਿਰ। ਇੱਕ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਮੇਰੇ ਸਾਥੀਆਂ ਨੇ ਇੱਥੇ ਹੀ ਰੈਸਟ ਕਰਨ ਦੀ ਸੋਚੀ। ਸੋ ਹੁਣ ਅਸੀਂ ਸਵੇਰੇ ਚਾਰ ਵਜੇ ਉੱਠਾਂਗੇ ਤੇ ਸ੍ਰੀ ਹੇਮਕੁੰਟ ਸਾਹਿਬ ਜੀ ਦਾ ਟਰੈਕ ਕਰਾਂਗੇ। ਉੱਥੇ ਤਕਰੀਬਨ ਤਕਰੀਬਨ ਅਸੀਂ ਛੇ ਜਾਂ ਸਾਢੇ ਛੇ ਵਜੇ ਪਹੁੰਚ ਜਾਂਗੇ, ਕਿਉਂਕਿ ਛੇ ਕੁ ਕਿਲੋਮੀਟਰ ਹੀ ਹੈ ਇੱਥੋਂ। ਚੜ੍ਹਾਈ ਥੋੜ੍ਹੀ ਜਿਹੀ ਔਖੀ ਹੈ, ਫਿਰ ਵੀ ਅਸੀਂ ਪਹੁੰਚ ਜਾਂਗੇ। ਤੇ ਨਾਲ ਮੇਰੇ ਸਾਥੀ ਜਾ ਰਹੇ ਆ, ਨਾਲ ਸਾਡੇ ਗਿਆਨੀ ਜੀ ਨੂੰ ਲੱਗਣ ਲੱਗ ਗਈ ਸੀ ਠੰਡ, ਸੋ ਇਹਨਾਂ ਨੇ ਜਰਾਬਾਂ ਵਾਲੀਆਂ ਦੁਕਾਨਾਂ ਤੋਂ ਜਰਾਬਾਂ ਦੀ ਸ਼ਾਪਿੰਗ ਕੀਤੀ। ਸੋ ਹੁਣ ਜੋ ਮੇਰੇ ਸਾਥੀ ਸੀ ਨਾਲ ਦੇ, ਉਹ ਦਵਾਈਆਂ ਦੀ ਖਰੀਦਦਾਰੀ ਕਰਨ ਲੱਗੇ ਆ।
ਇਹ ਸਾਲਟ ਕਾਇਮ ਕਰਨ ਵਾਸਤੇ।
ਭਈਆ ਓਰੀਜਨਲ ਹੈ ਜੇ? ਓਰੀਜਨਲ ਹੈ, ਓਰੀਜਨਲ। ਸੋ ਇੱਧਰ ਜੋ ਸੰਗਤ ਗੋਬਿੰਦ ਘਾਟ ਤੋਂ ਆ ਰਹੀ ਆ, ਸਾਹਮਣੇ ਚੋਟੀਆਂ ਦੇਖੋ। ਪਿਆਰੀ ਸਾਧ ਸੰਗਤ ਜੀ, ਇਹ ਜੋ ਤੁਸੀਂ ਦਰਖਤ ਦੇਖ ਰਹੇ ਹੋ, ਇਸ ਦਰਖਤ ਦੇ ਵਿੱਚ ਬਾਬਾ ਮੋਹਨ ਸਿੰਘ ਜੀ, ਜਿਨ੍ਹਾਂ ਨੇ ਕਿ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀ। ਉਹ ਜਦੋਂ ਰਾਤ ਨੂੰ ਉੱਪਰ ਹਨੇਰਾ ਹੋ ਜਾਂਦਾ ਸੀ ਤਾਂ ਉਹ ਇਸ ਦਰਖਤ ਵਿੱਚ ਆ ਕੇ ਬੈਠਦੇ ਸਨ। ਸੋ ਤੁਸੀਂ ਕਰੋ ਇਸ ਦਰਖਤ ਦੇ ਦਰਸ਼ਨ, ਜਿਹਦੇ ਵਿੱਚ ਬਾਬਾ ਮੋਹਨ ਸਿੰਘ ਜੀ ਬੈਠਦੇ ਹੁੰਦੇ ਸੀ। ਉੱਨੀ ਸੌ ਸੈਂਤੀ ਦੇ ਵਿੱਚ ਇਸ ਧਰਤੀ ਦਾ ਸਰਵੇਖਣ ਕਰਦੇ ਸਮੇਂ ਬੰਗਾਲ ਸੈਪਰ ਦੇ ਹਵਲਦਾਰ ਬਾਬਾ ਮੋਹਨ ਸਿੰਘ ਜੀ ਨੇ ਹੇਮਕੁੰਟ ਸਾਹਿਬ, ਜੋ ਕਿ ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੇ ਪਹਿਲੇ ਜਨਮ ਦਾ ਤਪ ਸਥਾਨ ਆ, ਦਾ ਪਤਾ ਲਗਾਇਆ ਸੀ ਅਤੇ ਇਸ ਅਤੇ ਇਸ ਕਮਰੇ ਦਾ ਨਿਰਮਾਣ ਕਰਵਾਇਆ ਸੀ। ਇਸ ਸਥਾਨ ਤੇ ਗੁਰੂ ਗੋ ਇਸ ਸਥਾਨ ਨੂੰ ਹੁਣ ਗੋਬਿੰਦ ਧਾਮ ਦੇ ਨਾਲ ਜਾਣਿਆ ਜਾਂਦਾ ਹੈ ਅਤੇ ਬਾਅਦ ਵਿੱਚ ਇਸ ਦੀਆਂ ਬਿਲਡਿੰਗਾਂ ਬਣ ਗਈਆਂ। ਸੋ ਕਰੋ ਦਰਸ਼ਨ ਇਸ ਦਰਖਤ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਕੇ ਗੁਰੂ ਘਰ ਤੋਂ ਇਜਾਜ਼ਤ ਤੇ ਹੁਣ ਚੱਲੇ ਆਂ ਜੀ ਅਸੀਂ ਉੱਪਰ ਹੇਮਕੁੰਟ ਸਾਹਿਬ ਦੀ ਚੜ੍ਹਾਈ ਕਰਨ ਲਈ। ਸੋ ਇੱਕ ਇੱਕ ਗਲਾਸ ਅਸੀਂ ਚਾਹ ਦਾ ਛਕਿਆ ਤੇ ਨਾਲ ਹੀ ਉੱਪਰ ਅਸੀਂ ਚੜ੍ਹਾਈ ਕਰਨ ਲੱਗੇ ਆ। ਆ ਨਾਲ ਮੇਰੇ ਸੰਗਤ ਆਈ ਸੀ, ਉਹ ਥੋੜ੍ਹਾ ਅੱਗੇ ਚਲੀ ਗਈ, ਇੱਕ ਮੁੰਡਾ ਪਿੱਛੇ ਰਹਿ ਗਿਆ ਸੀ, ਉਹ ਵੀ ਨਾਲ ਆ ਰਿਹਾ। ਸਾਹਮਣੇ ਦਰਬਾਰ ਤੇ ਇੱਧਰ ਮੱਥਾ ਟੇਕ ਕੇ ਹੁਣ ਅਸੀਂ ਚੱਲੇ ਆ ਅੱਗੇ ਵਧਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ। ਬਾਜਾਂ ਵਾਲਿਆ ਮੇਰਾ ਤੇਰੇ ਹੱਥ ਰੱਖੀ। ਇਹ ਹੈ ਜੀ ਪਹਿਲਾ ਗਲੇਸ਼ੀਅਰ ਜਿਹੜਾ ਕਿ ਹੁਣ ਅਸੀਂ ਪਾਰ ਕਰਨ ਲੱਗੇ ਆ। ਉਹ ਸਾਹਮਣੇ ਦੇਖੋ ਮੇਰੇ ਨਾਲ ਬਰਫ਼ ਜੰਮੀ ਹੋਈ ਆ। ਹੁਣ ਲੰਘਣ ਲੱਗੇ ਜੀ ਪੁਲ ਉੱਪਰ ਦੀ। ਸਾਹਮਣੇ ਝਰਨੇ ਚੱਲ ਰਹੇ ਆ। ਚੜ੍ਹਾਈ ਥੋੜ੍ਹੀ ਜਿਹੀ ਔਖੀ ਆ, ਪਰ ਵਾਹਿਗੁਰੂ ਲਿਜਾਣ ਵਾਲਾ ਵਾ। ਜਿਹੜਾ ਗੋਬਿੰਦ ਧਾਮ ਤੱਕ ਲੈ ਆਇਆ, ਉਹ ਅੱਗੇ ਵੀ ਲੈ ਕੇ ਜਾਊਗਾ। ਲੈ ਕੇ ਗੁਰੂ ਘਰ ਤੋਂ ਇਜਾਜ਼ਤ ਹੀ ਸਾਹਮਣੇ ਹੁਣ ਤੁਰ ਪਏ ਆ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਲਈ। ਸਾਹਮਣੇ ਤੁਸੀਂ ਮੇਰੇ ਨਾਲ ਦੇਖ ਰਹੇ ਹੋ, ਉਹ ਬਰਫ਼ ਦੇ ਵਿੱਚੋਂ ਝਰਨਾ ਆ ਰਿਹਾ ਵਾ ਤੇ ਪੁਲ ਲੰਘ ਕੇ ਆਏ ਅਸੀਂ। ਹੁਣ ਚੜ੍ਹਾਈਆਂ ਸ਼ੁਰੂ ਕਰਨ ਲੱਗੇ ਆ। ਚੜ੍ਹਾਈ ਥੋੜ੍ਹੀ ਜਿਹੀ ਔਖੀ ਆ, ਪਰ ਲੈ ਕੇ ਸੱਚੇ ਪਾਤਸ਼ਾਹ ਦਾ ਨਾਮ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਰਪਾ ਕਰਨ ਸਾਰਿਆਂ ਤੇ। ਚੜ੍ਹਾਈਆਂ ਚੜ੍ਹੀ ਜਾਂਦੇ ਆ।
ਇਹ ਚੜ੍ਹਦਿਆਂ ਨਾ ਉਹ ਬੜਾ ਵਧੀਆ ਵਿਊ ਹੁੰਦਾ। ਪਤਾ ਸੀ।
ਤੇ ਸਾਹਮਣੇ ਜਿਹੜਾ ਤੁਸੀਂ ਮੇਰੇ ਨਾਲ ਦੇਖ ਰਹੇ ਹੋ, ਸਾਰਾ ਗਲੇਸ਼ੀਅਰ ਹੈ। ਉਹ ਸਾਹਮਣੇ ਝਰਨਾ ਵਗ ਰਿਹਾ, ਸਾਰਾ ਪਾਣੀ ਗਲੇਸ਼ੀਅਰ ਤੋਂ ਆ ਰਿਹਾ ਵਾ ਜਿਹੜਾ ਥੱਲੇ ਜਾਂਦਾ। ਸਾਹਮਣੇ ਸਾਰਾ ਗਲੇਸ਼ੀਅਰ ਖੁਰ ਕੇ, ਉਹ ਉੱਪਰ ਵੀ ਗਲੇਸ਼ੀਅਰ ਇੱਕ, ਸਾਰਾ ਥੱਲੇ ਪਾਣੀ ਜਾ ਰਿਹਾ ਵਾ। ਇਹ ਪਹਿਲਾ ਗਲੇਸ਼ੀਅਰ ਹੈ, ਫਿਰ ਤਿੰਨ ਗਲੇਸ਼ੀਅਰ ਹੋਰ ਆਉਣੇ ਆ ਜਿਹੜੇ ਅਸੀਂ ਲੰਘਣੇ ਆ। ਹੇਮਕੁੰਡ ਪਰਬਤ ਹੈ ਜਹਾਂ, ਸਪਤ ਸਰਿੰਦ ਸੋਭਤ ਹੈ ਤਹਾਂ।